ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਜਾਰੀ ਕੀਤੇ ਗਏ ਨਵੇਂ ਐਲਾਨ ਬਾਰੇ। ਜੀ ਹਾਂ, ਇਹ ਐਲਾਨ ਉਹਨਾਂ ਵਿਅਕਤੀਆਂ ਲਈ ਹੈ ਜਿਨ੍ਹਾਂ ਨੇ PGP visa ਜਾਰੀ ਕੀਤਾ ਸੀਗਾ। PGP ਯਾਨੀ ਕਿ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਨੂੰ ਕੈਨੇਡਾ ਬੁਲਾ ਕੇ ਉਹਨਾਂ ਦੀ ਪੀਆਰ ਅਪਲਾਈ ਕੀਤੀ ਜਾਂਦੀ ਹੈ, ਜਿਸ ਦੇ ਚੱਲਦਿਆਂ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹੁਣ PGP visa apply ਕਰਨ ਵਾਲਿਆਂ ਵਿਅਕਤੀਆਂ ਲਈ ਆਮਦਨ ਦਾ ਸਕੇਲ ਜਿਹੜਾ ਵਧਾ ਦਿੱਤਾ ਗਿਆ ਹੈ। ਇਹ ਸਕੇਲ 2023 ਦੇ ਮੁਕਾਬਲੇ 3000 ਡਾਲਰ ਤੋਂ ਜ਼ਿਆਦਾ ਦਾ ਵਧਾ ਦਿੱਤਾ ਗਿਆ ਹੈ। ਇਸ ਦੇ ਚੱਲਦਿਆਂ ਸਰਕਾਰ ਨੇ ਗੱਲ ਸਾਂਝੀ ਕੀਤੀ ਕਿ ਜੇਕਰ ਦੋ ਵਿਅਕਤੀਆਂ ਨੂੰ ਕੈਨੇਡਾ ਲਈ ਸਪਾਊਸ ਵੀਜ਼ਾ ਅਪਲਾਈ ਕੀਤਾ ਜਾਂਦਾ ਹੈ ਤਾਂ ਜਿਹੜੀ 2024 ਦੀ ਆਮਦਨ ਆ, ਉਹ 47,000 ਡਾਲਰ ਤੋਂ ਵੱਧ ਹੋਣੀ ਚਾਹੀਦੀ ਆ। ਇਸ ਦੇ ਨਾਲ ਨਾਲ ਸਰਕਾਰ ਨੇ ਇਹ ਵੀ ਗੱਲ ਸਾਂਝੀ ਕੀਤੀ ਕਿ ਜਿੱਡਾ ਵੱਡਾ ਪਰਿਵਾਰ ਹੋਵੇਗਾ, ਉਸ ਦੇ ਹਿਸਾਬ ਨਾਲ ਹੀ ਆਮਦਨ ਦਾ ਸਕੇਲ ਵਧਾ ਦਿੱਤਾ ਜਾਵੇਗਾ। ਜੇਕਰ ਪਰਿਵਾਰ ਛੋਟਾ ਹੈ ਤਾਂ ਆਮਦਨ ਦਾ ਸਕੇਲ ਘਟ ਜਾਏਗਾ, ਪਰ ਜੇਕਰ ਪਰਿਵਾਰ ਵੱਡਾ ਹੈ ਤਾਂ ਉਸ ਹਿਸਾਬ ਨਾਲ ਆਮਦਨ ਦਾ ਸਕੇਲ ਵਧਾ ਦਿੱਤਾ ਜਾਵੇਗਾ। ਇਸ ਦੇ ਚੱਲਦਿਆਂ ਸਰਕਾਰ ਨੇ ਇਹ ਵੀ ਗੱਲ ਸਾਂਝੀ ਕੀਤੀ ਹੈ ਕਿ ਜਿਹੜਾ ਕਿ ਆਪਣਾ ਪੀਆਰ ਅਪਲਾਈ ਕਰਨ ਲਈ ਪਿਛਲੇ 3 ਸਾਲਾਂ ਦਾ ਰਿਕਾਰਡ ਚੈੱਕ ਕੀਤਾ ਜਾਵੇਗਾ। ਜੇਕਰ ਰਿਕਾਰਡ ਦੇ ਹਿਸਾਬ ਨਾਲ 2024 ਦੇ ਵਿੱਚ 47,000 ਡਾਲਰ ਤੋਂ ਵੱਧ ਦੀ ਆਮਦਨ ਹੈ ਤੇ 2022 ਤੇ 2023 ਦੀ ਆਮਦਨ ਵੀ ਜ਼ਿਆਦਾ ਹੈ, ਤਾਂ 2025 ਦੇ ਵਿੱਚ 10,000 ਤੋਂ ਵੱਧ ਪੀਆਰ ਸਪਾਊਸ ਵੀਜ਼ੇ ਅਪਲਾਈ ਕੀਤੇ ਜਾਣਗੇ ਤੇ ਉਹਨਾਂ ਨੂੰ ਅਪਰੂਵਲ ਦਿੱਤੀ ਜਾਵੇਗੀ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।